ਪਰ ਹੁਣ ਪ੍ਰਧਾਨ ਦੇ ਪਤੀ ਦੇ ਨਾਲ, ਮੌਜੂਦਾ ਪ੍ਰਧਾਨ ਦੇ ਪਤੀ ਨਾਲ ਸਾਬਕਾ ਪ੍ਰਧਾਨ ਦੀ ਖੜਕੀ। ਕਮੈਂਟਾਂ ਦੇ ਵਿੱਚ ਕਾਫੀ ਗੱਲਾਂ ਸਾਹਮਣੇ ਆਈਆਂ ਨੇ, ਉਹ ਕੱਲੀ ਕੱਲੀ ਗੱਲ ਵੀ ਅਸੀਂ ਦਿਖਾਵਾਂਗੇ। ਪੱਪੂ ਜੀ, ਇਹ ਨੌਬਤ ਕੀ ਆਈ ਆ? ਤੁਹਾਡਾ ਤਾਂ ਬਹੁਤ ਜ਼ਿਆਦਾ ਪਿਆਰ ਸੀ ਦੋਨਾਂ ਦਾ। ਹੋਰ ਵੀ ਚਰਚਾਵਾਂ ਤਾਂ ਬਹੁਤ ਨੇ ਸ਼ਹਿਰ ਦੇ ਵਿੱਚ, ਪਰ ਜਿਸ ਤਰ੍ਹਾਂ ਹੁਣ ਗੁਰਸੇਵ ਸਿੰਘ ਗੋਲੂ ਲੋਕਾਂ ਦੇ ਸਾਹਮਣੇ ਆਉਣ ਲੱਗੇ ਨੇ, ਜੇ ਕਿਤੇ ਪਿਛਲੇ 3.5 ਸਾਲ ਤੋਂ ਇਸ ਤਰ੍ਹਾਂ ਕੈਮਰਿਆਂ ਤੇ ਬੋਲਦੇ ਹੁੰਦੇ, ਪਰ ਅੱਜ ਆਹ ਹਾਲਾਤ ਕਹਿੰਦੇ ਨਾਭੇ 'ਚ ਨਹੀਂ ਸੀ ਦੇਖਣੇ ਪੈਣੇ।
ਤੇ ਮੈਂ ਮਾਫੀ ਚਾਹੁੰਦਾ ਕਿ ਫੇਸਬੁੱਕ ਤੇ ਜਿਹੜਾ ਮੇਰੇ ਤੋਂ ਕਮੈਂਟ ਲਿਖਿਆ ਗਿਆ ਕਿ 900 ਚੂਹੇ ਖਾ ਕੇ ਬਿੱਲੀ ਹੱਜ ਨੂੰ ਚੱਲੀ।
ਹੁਣ ਡਿਮਾਂਡ ਕਰਨ ਲੱਗੇ ਨੇ ਕਿ 3 ਸਾਲ ਤੋਂ ਡਿਮਾਂਡ ਹੋ ਰਹੀ ਹੈ ਪੈਸਿਆਂ ਦੀ?
ਦੇਖੋ, ਪਹਿਲਾਂ ਵੀ ਕਰਦਾ ਰਿਹਾ ਡਿਮਾਂਡ, ਕਦੇ ਲੈ ਵੀ ਗਿਆ ਮੰਗ ਮੁੰਗ ਕੇ। ਦੇਖੋ, ਮੈਂ ਝੂਠ ਨਹੀਂ ਬੋਲਦਾ।
ਤੁਸੀਂ ਇੱਕ ਪੋਸਟ ਪਾਈ ਆ ਕਿਲੇ ਦੇ ਵਿੱਚ ਡੰਪ ਨੂੰ ਲੈ ਕੇ, ਪ੍ਰਧਾਨ ਦੇ ਪਤੀ ਵੱਲੋਂ ਕਮੈਂਟ ਲਿਖੇ ਗਏ ਨੇ, ਤੁਸੀਂ ਪੜ੍ਹੇ ਨੇ ਜਾਂ ਨਹੀਂ ਪੜ੍ਹੇ?
ਉਹ ਕਮੈਂਟ ਇਹਦੇ ਤੇ ਢੁਕਦਾ ਨਹੀਂ, ਕਿਉਂਕਿ ਕਮੈਂਟ ਅਸਲ ਦੇ ਵਿੱਚ ਤੇ ਢੁਕਦਾ, ਇਹ ਦੋ ਮੂੰਹਾ ਸੱਪ ਹੈ ਜੀ।
ਦੇਖੋ, ਪਹਿਲੀ ਗੱਲ ਤਾਂ ਉਹ ਨਾ MC ਨੇ, ਨਾ ਕੋਈ ਵਰਕਰ ਨੇ, ਨਾ ਕੋਈ ਲੈਣਾ ਨਾ ਦੇਣਾ। ਇਹੋ ਜਿਹੇ ਕਮੈਂਟ ਪਾਪਾ ਪੜ੍ਹ ਕੇ ਕੀ ਲੈਣਾ ਜੀ? ਨਾ
ਇਹ ਕਿਸੇ ਦਾ ਮਿੱਤ ਨਹੀਂ, ਸਿਰਫ ਪੈਸੇ ਦਾ ਮਿੱਤ ਹੈ। ਇਹ ਬੰਦਾ ਸਵਾਲ ਕਰ ਰਿਹਾ ਕਿ ਤੁਸੀਂ ਆਪਣੀ ਟਰਮ ਦੇ ਵਿੱਚ ਨਾਭੇ ਨੂੰ ਜੰਗਲ ਰਾਜ ਬਣਾਤਾ।
ਅਸੀਂ ਉਹਦੇ ਜਵਾਬ ਦੇਣਾ ਉਚਿਤ ਸਮਝਦੇ ਹਾਂ, ਕਿਉਂਕਿ ਜਵਾਬ ਤਾਂ ਕੋਈ ਸਵਾਲ ਦਾ ਦਿੱਤਾ ਜਾਂਦਾ ਹੁੰਦਾ, ਜਦ ਸਵਾਲ ਹੀ ਕੋਈ ਨਹੀਂ ਫਿਰ ਜਵਾਬ ਵੀ ਕਾਹਦਾ ਦੇਣਾ ਅਸੀਂ ਨੇ?
ਜਦੋਂ ਦੇਖੋ ਕੋਈ ਬੰਦਾ ਤੰਗ ਕਰੂਗਾ ਸਾਨੂੰ, ਬਲੈਕਮੇਲ ਕਰੂਗਾ ਸਾਨੂੰ, ਪੈਸਿਆਂ ਨੂੰ ਤੰਗ ਕਰੂਗਾ ਵੀ ਸਾਨੂੰ ਪੈਸੇ ਦੇ, ਪੈਸੇ ਵਾਲਾ ਮਸਲਾ, ਅੱਜ ਤੱਕ ਐਮਐਲਏ ਨੂੰ 1 ਰੁਪਿਆ ਦਿੱਤਾ, ਇਹਨੂੰ ਕੀ ਪੈਸੇ ਦੇਣੇ ਨੇ?
ਨਹੀਂ, ਇੱਕ ਤੁਸੀਂ ਉੱਚ ਪਦਵੀ ਤੇ ਰਹੇ ਹੋ, ਤੁਸੀਂ ਪ੍ਰਧਾਨ ਰਹੇ ਹੋ, ਠੇਸ ਤਾਂ ਪਹੁੰਚਦੀ ਆ ਜਦੋਂ ਕੋਈ ਨਾ ਕੋਈ ਚੀਜ਼ ਕਿਸੇ ਦੇ ਖਿਲਾਫ ਲਿਖੀ ਜਾਂਦੀ ਆ।
ਕਿਲੇ 'ਚ ਕੂੜਾ ਅੱਜ ਕਿਉਂ ਦਿਖਿਆ 3.5 ਸਾਲ ਬਾਅਦ? ਇਹਨੂੰ ਪਹਿਲਾਂ ਕਿਉਂ ਨਹੀਂ ਦਿਖਿਆ? ਕਿਲੇ 'ਚ ਕੂੜਾ ਤਾਂ ਜਦ ਦਾ
ਪਹਿਲਾਂ ਤੁਹਾਡੇ ਨਾਲ ਆੜੀ ਸੀ ਨਾ ਦੰਦ ਦਿਖਿਆ।
ਹਾਂਜੀ ਹਾਂ, ਆਹੀ ਗੱਲ ਆ ਗਈ ਨਾ ਵੀ ਜਦ ਆੜੀ ਤੀ ਉਦੋਂ ਕੂੜਾ ਦਿਖਿਆ ਨਹੀਂ, ਹੁਣ
ਤੁਸੀਂ ਲਿਖੇ ਨੇ ਇਹ ਜਿਹੀਆਂ ਗੱਲਾਂ ਕਦੇ?
ਦੇਖੋ, ਸਾਰਾ ਨਾਭਾ ਜਾਣਦਾ ਜੀ, ਕੀ ਪ੍ਰਮਾਣ ਦੀ ਕੋਈ ਲੋੜ ਹੈ ਕਿਸੇ ਨੂੰ? ਸਾਰਿਆਂ ਨੂੰ ਪਤਾ, ਰੌਲਾ ਕੋਠੇ ਤੇ ਚੜ੍ਹ ਕੇ ਪਾਉਣ ਦਾ ਕੋਈ ਫਾਇਦਾ ਨਹੀਂ ਵੀ ਕੌਣ ਕਿਵੇਂ ਆ, ਕੋਈ ਇਹਦੇ ਨਾਲ ਕੁਝ ਸਾਬਤ ਨਹੀਂ ਹੋਣਾ। ਅਸੀਂ
ਆੜੀ ਟੁੱਟ ਗਈ ਤਾਂ ਇਹਨੂੰ ਕੂੜਾ ਦਿਖਣ ਲੱਗ ਗਿਆ। ਹੁਣ ਇਹ ਪੁੱਛਦਾ ਵੀ ਨਾਭੇ ਨੂੰ ਜੰਗਲ ਰਾਜ ਬਣਾਤਾ, ਇਹਨੂੰ ਪੁੱਛੋ ਵੀ ਨਾਭੇ 'ਚ ਕਿੰਨੇ ਕਬਜ਼ੇ ਕਰਾਏ ਤੇ ਅਸੀਂ ਛਡਾਏ।
ਕੰਮ ਕਰਕੇ ਦਿਖਾਉਣਾ, ਉਹ ਪੋਸਟ ਪਾ ਰਿਹਾ, ਅਸੀਂ ਕੰਮ ਤੇ ਖੜੇ ਆਂਗੇ। ਤੁਸੀਂ ਦੇਖੋ, ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਅਸੀਂ ਉਹ ਦਿਖਾ ਰਹੇ ਹਾਂਗੇ।
ਗੋਲੂ ਕਹਿੰਦਾ ਪੱਪੂ ਲਵੇ ਤੇ ਕੋਈ ਅਹੁਦਾ ਹੀ ਨਹੀਂ, ਇਹਦੀ ਮਿਸਜ ਪ੍ਰਧਾਨ ਆ, ਇਹਦੇ ਲਈ ਕੋਈ ਹੈ ਹੀ ਨਹੀਂ ਅਹੁਦਾ, ਵੀ ਇਹ ਕਿਉਂ ਇੰਨਾ ਇੰਟਰਫੇਅਰ ਕਰ ਰਿਹਾ ਕਮੇਟੀ ਦੇ ਵਿੱਚ?
ਹਾਂਜੀ,
ਇਹ ਵੀ ਇਹਦਾ ਵੀ ਜਵਾਬ ਦਿਓ ਨਾ ਸਾਨੂੰ।
ਮੈਂ ਦੱਸਦਾ ਜੀ।
ਸਾਨੂੰ ਕੋਈ ਚੱਕਰ ਨਹੀਂ ਪੋਸਟਾਂ ਪਾਸਟਾਂ ਦਾ, ਲੋਕ ਨਾਲ ਹੋਣੇ ਚਾਹੀਦੇ ਨੇ, ਉਹ ਹੈਗੇ ਨੇ ਅੱਜ ਵੀ।
ਦੇਖੋ, ਪੱਪੂ ਕੋਲ ਕੋਈ ਅਹੁਦਾ ਨਹੀਂ, ਪੱਪੂ ਕੋਲ ਇੱਕ ਸਭ ਤੋਂ ਵੱਡਾ ਅਹੁਦਾ, ਪੱਪੂ ਨਾਭਾ ਨਿਵਾਸੀ ਹੈ।
ਬਿਲਕੁਲ, ਇੱਕ ਕਮੈਂਟ ਦਾ ਇਹ ਵੀ ਲਿਖਿਆ ਗਿਆ ਜੀ 900 ਚੂਹਾ ਖਾ ਕੇ ਬਿੱਲੀ ਹੱਜ ਨੂੰ ਚੱਲੀ ਆ ਨਾ। ਉਹ ਕਮੈਂਟਾਂ ਤੋਂ ਬਾਅਦ ਗੋਲੂ ਜਾਗਿਆ, ਜੇ ਪਹਿਲੇ ਜਾਗ ਪੈਂਦਾ 3 ਸਾਲ ਪਹਿਲਾਂ।
ਪ੍ਰੋਬਲਮ ਆਊਗੀ, ਸਾਡੀ ਲੜਾਈ ਕੀ ਹੈ? ਪੰਕਜ ਭਰਾ ਹੈ ਸਾਡਾ, ਸਾਰਾ ਕੁਝ ਹੈ, ਪਰ ਜਿੱਥੇ ਲੋਕਾਂ ਦੀ ਗੱਲ ਹੋ ਅਸੀਂ ਲੋਕਾਂ ਦੀ ਗੱਲ ਕਰਾਂਗੇ, ਉਹੀ ਉਹਨਾਂ ਨੂੰ ਚੁੱਭਦੀਆਂ ਨੇ ਬਸ।
ਵੀ ਦੇਖੋ, ਜਿਹੜੇ ਵਿਰੋਧੀ ਹੁੰਦੇ ਨੇ, ਤੁਸੀਂ ਸਰਕਾਰ ਦੇ ਵਿੱਚੋਂ, ਵਿਰੋਧੀ ਤਾਂ ਆਵਾਜ਼ ਚੱਕਦੇ ਨੇ ਸਰਕਾਰ ਨੂੰ ਜਗਾਉਣ ਦੇ ਲਈ, ਜੇ ਸਰਕਾਰ ਗੁੱਸਾ ਲੱਗ ਜੇ ਕਰਨ ਫੇਰ ਤਾਂ ਨਹੀਂ ਕੰਮ ਚੱਲਦੇ ਪੱਪੂ।
ਨਾ ਨਾ
ਵੀ ਇਹ ਬੋਲਣ ਨਾ, ਇਹ ਚੁੱਪ ਰਹਿਣ ਵਾ, ਹੋਰ ਕੀ ਗੱਲ ਹੈ ਜੀ? ਹੋਰ ਕੋਈ ਗੱਲ ਨਹੀਂ। ਜਦੋਂ ਉਹਨਾਂ ਨਾਲ ਤੇ ਉਹ ਠੀਕ ਹੈ, ਜਦੋਂ ਕੋਈ ਮੁਸ਼ਕਲ ਦੇ ਖਿਲਾਫ ਅਸੀਂ ਲੋਕਾਂ ਦੀ ਆਵਾਜ਼ ਉਠਾਉਣੇ ਆ ਤਾਂ ਅਸੀਂ ਮਾੜੇ ਆ।
ਸੋ ਤੁਸੀਂ ਉਹ ਦੱਸ ਦਿਓ ਵੀ ਕਿਹੜੇ ਮੁੱਦਿਆਂ ਤੇ ਉਹ ਨਾਅਰੇਬਾਜ਼ੀ ਕਰਨ ਤੁਹਾਡੇ ਖਿਲਾਫ,
ਨਾ ਸਰ, ਦੇਖੋ ਜੀ, ਨਾਭੇ ਦੇ ਵਿੱਚ ਬਹੁਤ ਮੁੱਦੇ ਇਹੋ ਜਿਹੇ ਨੇ ਜਿਨ੍ਹਾਂ ਨੂੰ ਚੁੱਕਿਆ ਜਾ ਸਕਦਾ।
ਕਿਹੜੇ?
ਪਹਿਲਾਂ ਤਾਂ ਗੋਲੂ ਤੇ ਪੱਪੂ ਕਹਿੰਦੇ ਇੱਕੋ ਗੱਡੀ 'ਚ ਰਹਿੰਦੇ ਤੇ ਨੋਵਾ ਦੇ ਵਿੱਚ, ਜਾਂ ਗੋਲੂ ਚਲਾਉਂਦਾ ਸੀ ਜਾਂ ਪੱਪੂ ਚਲਾਉਂਦਾ ਸੀ, ਕਿਤੇ ਪਾਰਟੀਆਂ ਵੀ ਹੁੰਦੀਆਂ ਸੀ, ਪਰ ਅੱਜ ਹੁਣ ਪਾਰਟੀਆਂ ਵੀ ਛੁੱਟ ਚੁੱਕੀਆਂ ਨੇ। ਬਹੀ ਤਾਂ ਉਹ ਕਹਿੰਦੇ ਬਹੀ ਤਾਂ ਸਾਡੀ ਵੀ ਤਿਆਰ ਆ, ਬਹੀ ਸਾਡੀ ਵੀ ਤਿਆਰ ਆ, ਤਾਂ ਚੱਠੇ ਅਸੀਂ ਵੀ ਖੋਲ ਦੇਣੇ ਨੇ।
ਗੋਲੂ ਤੋਂ ਵੀ ਲਵਾਂਗੇ। ਬਿਲਕੁਲ। ਮੈਂ ਕਹਾਂ ਜੀ, ਮੈਂ ਕਹਿੰਦਾ ਜੀ ਵੀਰ ਜੀ, ਵੀਰ ਜੀ ਸਰ, ਮੈਂ
ਲੋਕਾਂ ਦਾ ਕੀ ਕਸੂਰ ਹੈ ਇਹਦੇ ਵਿੱਚ?
ਨਹੀਂ ਕੋਈ, ਉਹ ਪਹਿਲਾਂ ਵੀ ਭਰਾ ਸੀ, ਅੱਜ ਵੀ ਭਰਾ ਆ ਸਾਡਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਪਰ ਜਿੱਥੇ ਲੋਕਾਂ ਦੀ ਗੱਲ ਆਊਗੀ ਉਹ ਠੋਕ ਕੇ ਚੱਕਾਂਗੇ ਅਸੀਂ।
ਕੰਮ ਜਿਵੇਂ ਚੱਲ ਰਿਹਾ
ਝਾਟੀਆਂ ਤਾਂ ਤੁਸੀਂ ਵੀ ਉਹਦੀ ਗੱਡੀ ਨੋਵਾ ਗੱਡੀ 'ਚ ਬਹੁਤ ਲੈਤੀਆਂ ਨੇ ਪੱਪੂ ਜੀ।
ਨਹੀਂ, ਦੇਖੋ ਜਦੋਂ ਤੱਕ ਪਿਆਰ ਹੁੰਦਾ ਜੀ ਬੰਦਾ ਬੈਠਦਾ ਵੀ ਹੈ, ਉੱਠਦਾ ਵੀ ਹੈ।
ਤੁਹਾਡੇ ਨਾਲ ਤੁਸੀਂ ਗੱਲ ਕੀਤੀ ਇੱਕ ਮਿੰਟ ਤੋਂ ਬਾਅਦ ਉਹਦੇ ਨਾਲ,
ਨਹੀਂ, ਬਿਲਕੁਲ ਨਹੀਂ, ਬਿਲਕੁਲ ਕਿਸ ਲਈ ਮੈਂ ਤਾਂ ਕਮੈਂਟ ਵੀ ਨਹੀਂ ਦੇਖਿਆ ਜੀ। ਹਾਂ,
ਤਾਂ ਕਹਿ ਰਿਹਾ ਵੀ ਲੋਕਾਂ ਦੇ ਕੰਮ ਹੋ ਰਹੇ ਨੇ, ਗੋਲੂ ਨੂੰ ਜਿੰਨਾ ਜ਼ੋਰ ਲੱਗਦਾ ਗੋਲੂ ਲਾਵੇ। ਮੈਂ ਇਹ ਮੇਰੇ ਖਿਲਾਫ ਕੁਝ ਕੱਢੇ ਤੇ ਮੈਂ ਇਹਦੇ ਖਿਲਾਫ ਐਡਾ ਚੈਪਟਰ ਇਕੱਠਾ ਕਰੀ ਬੈਠਾ। ਉਹ
ਤੇ ਆਉਣ ਵਾਲੇ ਦਿਨਾਂ ਦੇ ਵਿੱਚ ਸਾਰੇ ਅਸੀਂ ਲਾਲਕਾਈ ਸਾਰੀਆਂ ਪਾਰਟੀਆਂ ਰਲ ਕੇ, ਸਾਰੇ ਸਮਾਜਿਕ ਜਥੇਬੰਦੀਆਂ ਰਲ ਕੇ ਸ਼ਹਿਰ ਦੇ ਵਿੱਚ ਵੱਡਾ ਰੋਸ ਮਾਰਚ ਕਰਾਂਗੇ ਅਸੀਂ।
ਕੌਣ ਪਾਰਟੀ ਦਾ ਕੌਣ ਹੁੰਦਾ ਜੀ? 82,000 ਵੋਟ ਨਾਭੇ ਦੇ ਮਨ ਨੂੰ ਪਈ ਤੀ, ਹੁਣ ਕਿਤੇ 82 ਦਾ 82,000 ਬੰਦਾ ਆਮ ਆਦਮੀ ਪਾਰਟੀ ਦਾ ਤੀ।
ਹੁਣ 82 'ਚੋਂ ਕਿੰਨੀ ਪਊਗੀ 27 'ਚ
ਦੇਖੋ ਸਾਡੀ ਤਾਂ ਪੂਰਾ ਜ਼ੋਰ ਲੱਗਾ ਹੈ, ਬਾਕੀ ਜਦੋਂ ਘੋਲ ਹੁੰਦਾ ਤਾਂ ਉਸ ਟਾਈਮ ਦੀ ਮੌਕੇ ਤੇ ਪਤਾ ਲੱਗੂਗਾ।
ਕਿੰਨੀ ਕੁ? ਕੌਂਸਲਰ ਸਾਹਿਬ, ਇੱਕ ਗੱਲ ਹੋਰ ਕਲੀਅਰ ਕਰੋ ਸਾਨੂੰ, ਜਿਹੜੇ ਮਤੇ ਪੈਂਦੇ ਨੇ ਉਹ ਘਰਾਂ 'ਚ ਪੈਂਦੇ ਨੇ ਕਿ ਹਾਊਸ ਦੀ ਮੀਟਿੰਗ ਦੇ ਵਿੱਚ ਮਤੇ ਪੈਂਦੇ ਨੇ?
ਹਾਂਜੀ,
ਹੁਣ
ਝਾੜੂ ਚ ਰਹੂਗਾ ਔਰ ਇਹੀ ਸਕੂਟਰੀ ਹੋਊਗੀ, ਇਹੀ ਰੇਹੜੀ ਹੋਊਗੀ, ਪੱਪੂ ਝਾੜੂ ਘੁਮਾਉਂਦਾ ਦਿਖੂਗਾ। ਹਾਰਾਂ ਜਿੱਤਾਂ ਬਣੀਆਂ ਹੋਈਆਂ ਨੇ, ਉਹ ਤੋਂ ਬਾਅਦ ਦੇਖਾਂਗੇ।
ਪੱਪੂ ਤਾਂ ਕਹਿੰਦੇ ਨਾਲ ਕਰ ਗਿਆ ਹੋਰ ਪਾਰਟੀਆਂ ਨਾਲ ਸਮਝੌਤੇ।
ਪ੍ਰਧਾਨ
ਤੁਸੀਂ ਕਿਹਾ ਵੀ ਅਸੀਂ 6 ਬੰਦੇ ਆ, 6 ਕੌਂਸਲਰ ਆ ਅਸੀਂ ਇੱਕ ਪਾਸੇ, ਬੰਦਾ ਤਾਂ ਇੱਕੋ ਨਹੀਂ ਮਾਨ ਹੁੰਦਾ ਗੋਲੂ ਜੀ।
ਕਿਤੇ
ਪਾਰਟੀਆਂ ਨੇ ਕਹਿੰਦੇ ਪੱਪੂ ਨੇ ਵੀ ਬਹੁਤ ਚੇਂਜ ਕੀਤੀਆਂ ਨੇ।
ਹਾਂ ਕੀਤੀਆਂ ਨੇ ਜੀ, ਬਿਲਕੁਲ ਕੀਤੀਆਂ ਨੇ ਬਈ।
ਤੁਹਾਨੂੰ ਤਾਂ ਵੱਡੀ ਤੋਂ ਲੈ ਕੇ ਵੱਡੀ ਗੱਲ ਤੋਂ ਲੈ ਕੇ ਛੋਟੀ ਗੱਲ ਤੱਕ ਦਾ ਸਾਰਾ ਕਮੇਟੀ ਦਾ ਚਿੱਠਾ ਤੁਹਾਡੇ ਦਿਲ ਦੇ ਵਿੱਚ ਆ। ਫਿਰ ਹੁਣ ਲੋਕਾਂ ਨੂੰ ਕੀ ਵਿਸ਼ਵਾਸ ਆ ਵੀ ਤੁਸੀਂ ਆਮ ਆਦਮੀ ਪਾਰਟੀ 'ਚ ਰਹੋਗੇ, ਹੁਣ ਕੀ ਵਿਸ਼ਵਾਸ ਆ?
ਪਹਿਲੀ ਬੀਜੇਪੀ ਤੋਂ, ਪਹਿਲੀ ਇਲੈਕਸ਼ਨ ਬੀਜੇਪੀ ਤੋਂ ਜਿੱਤੀ। ਸੁਣੋ।
ਸੌਦੇਬਾਜ਼ੀਆਂ 'ਚ ਗੋਲੂ ਦਾ ਨਾਮ ਵੀ ਬਹੁਤ ਚਰਚਾ 'ਚ ਰਿਹਾ ਸ਼ਹਿਰ ਦੇ ਵਿੱਚ, ਵੀ ਸੌਦੇਬਾਜ਼ੀਆਂ ਬਹੁਤ ਹੋਈਆਂ ਨੇ ਸ਼ਹਿਰ ਦੇ ਵਿੱਚ, ਇਹ ਵੀ ਲੋਕਾਂ ਨੂੰ ਦੱਸੋ ਹੋਈਆਂ ਨੇ ਜਾਂ ਨਹੀਂ ਹੋਈਆਂ? ਅਕਾਲੀ ਦਲ ਸੜਕਾਂ ਤੇ ਹੁਣ ਕਹਿੰਦੇ ਉਤਰੂਗਾ ਜਾਂ ਸਿਰਫ ਮੀਡੀਆ ਦੀਆਂ ਸੁਰਖੀਆਂ ਬਣ ਕੇ ਹੀ ਰਹੂਗਾ, ਉਹ ਆਉਣ ਵਾਲਾ ਸਮਾਂ ਦੱਸੂਗਾ।